ਦਾ ਜੈਕਾਰਾ ਛੱਡਿਓ, ਜੈਕਾਰਾ ਖਵਾਜਾ ਪੀਰ ਜੀ ਕਾ। ਬੋਲੇ ਸੋ ਨਿਹਾਲ। 2 ਕੁ ਮਿੰਟ ਮੈਂ ਮਾਈਕ ਬਾਬਾ ਜੀ ਤਾਂ ਫੜਿਆ ਕਿ ਕਈ ਗੀਤ ਅਮਰ ਹੋ ਜਾਂਦੇ ਨੇ। ਮੈਂ ਲਾਗੇ ਪਿੰਡ ਆ ਹੀਰਾਂ, ਸਾਡਾ ਵੈਸੇ ਜੱਥਾ ਢਾਡੀ ਆ, ਤੇ ਗਾਇਕੀ ਨੂੰ ਪਿਆਰ ਕਰਨਾ ਚਾਹੀਦਾ। ਰਬਾਬ ਵਜਾਉਂਦਾ ਸੀ ਮਰਦਾਨਾ ਤੇ ਉਹਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪਣੇ ਕੰਠ ਨਾਲ ਲਾ ਲਿਆ, ਕਿਉਂਕਿ ਸੰਗੀਤ ਆ ਜਿਹੜਾ ਉਹ ਰੱਬ ਨੂੰ ਬਹੁਤ ਨੇੜੇ ਮਿਲਾਉਂਦਾ। ਜਿੰਨੀ ਗੁਰਬਾਣੀ, ਜਿੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ 1 ਤੋਂ ਲੈ ਕੇ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ 1430 ਅੰਗ ਦੇ ਵਿੱਚ ਸਾਰੀ ਬਾਣੀ ਗਾ ਕੇ ਆਈ ਹੈ। ਤੇ ਜਿਹੜਾ ਇਹ ਤੋਂ ਭੱਜਦਾ, ਫਿਰ ਮਹਾਰਾਜ ਕਹਿੰਦੇ, ਗਾਵਾ ਕੋ ਤਾਨ ਹੋਵੈ ਕਿਸੇ ਤਾਨ, ਗਾਵਾ ਕੋ ਦਾਤ ਜਾਣੇ ਨਿਸਾਨ, ਗਾਵਾ ਕੋ ਗੁਣ ਵਡਿਆਈਆਂ ਚਾਰ, ਗਾਵਾ ਕੋ ਵਿਦਿਆ ਵਿਖਮ ਵਿਚਾਰ। ਸੋ 1988 ਦੇ ਵਿੱਚ ਜਦੋਂ ਗੀਤ ਆਇਆ ਤੇ ਮੈਂ ਰਸਤੇ 'ਚ ਫਸਿਆ ਸੀ, ਡੌਂਕੀਆਂ ਲਾ ਕੇ ਗਏ ਇੱਥੋਂ, ਕੁਛ ਹਾਲਾਤ ਮਾੜੇ ਸੀਗੇ। ਤੇ ਇੱਥੋਂ ਪਹੁੰਚੇ ਤਾਂ ਸਵੇਰੇ ਸਵੇਰੇ ਸਾਡੀ ਭੈਣ ਦਾ ਫੋਨ ਆਇਆ, ਕਹਿੰਦੇ, "ਛੋਟੇ, ਬੜਾ ਨਜ਼ਾਰਾ ਆਉਣਾ, ਬੜੀਆਂ ਬਰਫੀਲੀਆਂ ਨੇ।" ਤੇ ਜਿੱਥੇ ਅਸੀਂ ਜੰਗਲਾਂ 'ਚ ਸੁੱਤੇ, ਸਾਡੇ ਥੱਲੇ ਪਾਣੀ ਆ ਗਿਆ। ਤੇ ਮੈਨੂੰ ਫੇਰ ਵੀ ਕਹਿਣਾ ਪਿਆ, ਨਹੀਂ, ਚੜ੍ਹਦੀ ਕਲਾ 'ਚ। ਇਹ ਗੀਤ ਸੀ ਜਿਹੜਾ, ਇੱਕ ਇਹ ਗੀਤ, ਇੱਕ ਪਰਦੇਸੀ ਵਸਣ ਵਾਲਿਓ ਵੇ, ਇੱਕ ਹੋਰ ਦਿਲਸ਼ਾਦ ਅਖਤਰ ਦਾ ਸੀ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ। ਮੈਂ ਤਿੰਨ ਕੁ ਗਾਣੇ ਇਕੱਠ ਕਰ ਲਏ। ਉੱਥੇ ਜਿਹੜੇ ਪਾਕਿਸਤਾਨ ਤੋਂ ਏਜੰਟ ਸੀਗੇ, ਜਿਨ੍ਹਾਂ ਨੇ ਸਾਨੂੰ ਅੱਗੇ ਲੰਘਾਉਣਾ ਸੀ, ਉਹ ਕੁਦਰਤੀ ਕਹਿੰਦੇ, ਆਵਾਜ਼ ਤੁਹਾਡੀ ਗਾਉਣ ਵਾਲੀ ਲੱਗਦੀ। ਇਹ ਦੋ ਕੁ ਗੀਤ, ਜਿਹੜਾ ਇਹਨਾਂ ਦਾ ਗੀਤ ਸੀਗਾ ਭਾਜੀ ਉਹਨਾਂ ਦਾ, ਮੇਰਾ ਛੋਟਾ ਨਾਂ ਮਾਂ ਸਾਡੀ ਨੇ ਪੱਪੀ ਰੱਖਿਆ ਸੀਗਾ। ਤੇ ਮੈਂ ਉੱਥੇ ਤਕਰੀਬਨ ਬਾਬਿਆਂ ਦੀ ਜਗ੍ਹਾ ਤੇ ਬੈਠਾ, ਮੈਂ ਗੱਪ ਛੱਡਤੀ, ਮਤਲਬ ਕਹਿ ਲਓ ਗੱਭਰੂ ਸੀਗੇ, ਮੈਂ ਕਿਹਾ ਇਹ ਗਾਣਾ ਮੈਂ ਲਿਖਿਆ। ਤੇ ਉਹ ਇੰਨੇ ਕੁ ਪ੍ਰਭਾਵਿਤ ਹੋਏ ਤੇ ਬਾਬਾ ਜੀ ਦੂਜੇ ਦਿਨ ਮੇਰੀ ਡੌਂਕੀ ਲਵਾ ਕੇ ਮੈਨੂੰ ਜਰਮਨ ਵਾੜਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਮੈਂ ਸੋਹਣ ਸਿਕੰਦਰ ਦਾ ਦਿਲੋਂ ਧੰਨਵਾਦ ਕਰਦਾ। ਤੇ ਸੋਹਣ ਇੱਕ ਬੜਾ ਸੁਰੀਲਾ ਸਾਡਾ ਯਾਰ ਆ ਤੇ ਮਿੱਤਰ ਆ, ਬਿੱਟੂ ਖੰਨੇ ਵਾਲੇ ਮੇਰੇ ਵੱਡੇ ਵੀਰ ਨੇ, ਬੜੇ ਸੁਰੀਲੇ ਪੰਜਾਬ ਦੇ ਸਿਰ ਕੱਢਵੇਂ ਜਵਾਨ ਨੇ ਔਰ ਗਾਉਂਦੇ ਬਹੁਤ ਸੋਹਣਾ ਨੇ। ਸੋ ਇਹ ਜਿਹੜਾ ਦਰਬਾਰ ਆ, ਇਸ ਦਰਬਾਰ ਨਾਲ ਕੋਈ ਕਲਾਕਾਰ ਹੋਊਗਾ ਜਿਹੜਾ ਨਹੀਂ ਪਿਆਰ ਕਰਦਾ, ਕਿਉਂਕਿ ਖਵਾਜਾ ਇੱਕ ਐਸੀ ਪਾਵਰ ਹਸਤੀ ਆ। ਆਹ ਜਿਹੜਾ ਲੰਘਣ ਲੱਗਿਆ ਸੀ ਨਾ ਇੱਥੋਂ ਪੁਲ, 13-14 ਬੰਦੇ ਜ਼ਮੀਨ 'ਚ ਬਾਬਾ ਜੀ ਉਤਰ ਗਏ। ਜ਼ਮੀਨ 'ਚ ਜਦੋਂ ਉਤਰੇ, ਬਾਬਾ ਕਹਿੰਦਾ, ਬਾਬਾ ਜੀ ਹੋਰਾਂ ਦੇ ਜਾ ਪਹਿਰਾ ਦਿੱਤਾ, ਕਹਿੰਦਾ, ਸਾਨੂੰ ਤਾਂ ਲੋਕ ਨਲਕਾ ਲਾਉਣਾ ਹੋਵੇ ਤੇ ਸਾਡੀ ਪੂਜਾ ਕਰਦੇ ਆ, ਤੁਸੀਂ ਉੱਪਰ ਦੀ ਸਾਡੇ ਬ੍ਰਿਜ ਬਣਾ ਕੇ ਲੰਘਾਉਣ ਲੱਗੇ, ਸਾਡੀ ਪੂਜਾ ਕਿਹਨੇ ਕਰਨੀ ਆ? ਤੇ ਆ ਜੱਟ ਤੋਂ ਸਾਧ ਬਣਾ ਕੇ ਇੱਥੇ 100 ਕਿੱਲੇ ਦਾ ਮਾਲਕ, ਪਤਾ ਨਹੀਂ ਕਿੰਨੀ ਕੁ ਪ੍ਰਾਪਰਟੀ ਆ। ਸਾਧ ਜਿਹੜੇ ਨੇ, ਸਾਧੂ ਬੋਲੇ ਸਹਿਜ ਸੁਭਾ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ। ਫਕੀਰੀ ਜਿਹੜੀ ਬਾਬਾ ਜੀ ਉਹਨਾਂ ਦੀ ਆ, ਮੈਂ ਯਕੀਨ ਮੰਨਿਓ, ਸਾਡੀ ਕੁਛ ਕਲਾਸ ਏਦਾਂ ਵੀ ਬੜੀ ਕਿੰਤੂ ਪਰੰਤੂ ਕਰਦੀ, ਪਰ ਆਪਾਂ ਉਹਨਾਂ ਚੀਜ਼ਾਂ ਦੀ ਵਾਹਿਗੁਰੂ ਦੀ ਕਿਰਪਾ ਨਾਲ ਪਰਵਾਹ ਨਹੀਂ ਮੰਨੀਦੀ, ਪਿਆਰ ਕਰੀਦਾ। ਸੋ ਸਾਡੇ ਵਿੱਚ ਮਲੇਰਕੋਟਲਾ ਤੋਂ ਡਾਕਟਰ ਨਾਸਰ ਸਾਹਿਬ, ਇੱਕ ਮਿੰਟ, ਡਾਕਟਰ ਨਾਸਰ ਸਾਹਿਬ, ਜੋ ਮਲੇਰਕੋਟਲਾ ਹਾਅ ਦਾ ਨਾਅਰਾ ਜਿਨ੍ਹਾਂ ਨੇ ਮਾਰਿਆ ਸੀਗਾ, ਉਹਨਾਂ ਦੀ ਅੰਸ ਬੰਸ ਵਿੱਚੋਂ ਪਹੁੰਚੇ ਨੇ। ਔਰ ਪਿਛਲੇ ਪੰਜ ਚਾਰ ਮੇਰੀਆਂ ਮੀਟਿੰਗਾਂ ਹੋਈਆਂ ਇਹਨਾਂ ਦੇ ਨਾਲ, ਤੇ ਇਹਨਾਂ ਨੇ 4 ਤੋਂ 5 ਦਿਨਾਂ ਦੇ ਵਿੱਚ ਬਾਬਾ ਜੀ 10 ਕਰੋੜ ਰੁਪਇਆ ਇਕੱਠਾ ਕਰਕੇ ਡੇਰਾ ਬਾਬਾ ਨਾਨਕ ਦੇ ਪੰਜ ਪਿੰਡ ਆਪਣੀ ਗੋਦ 'ਚ ਲਏ ਨੇ। ਇੱਕ ਵਾਰੀ ਗੱਜ ਕੇ ਆਖ ਦਿਓ, ਸਤਿਨਾਮ ਸ੍ਰੀ। ਸੋ ਕਿਹੜਾ ਸਾਡੇ ਦਿਲ ਦੇ ਵਿੱਚੋਂ ਇਸ ਮੁਸਲਮਾਨ ਸਲਾਮ ਨੂੰ ਕੱਢ ਲੂਗਾ? ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਸਾਂ ਗੁਰੂਆਂ ਦੇ ਨਾਲ ਹਮੇਸ਼ਾ ਹੀ ਡਿਊਟੀ ਨਿਭਾਉਂਦੇ ਆਏ ਨੇ। ਸੋ ਮੈਂ ਨਾਸਰ ਸਾਹਿਬ ਦਾ ਜੀ ਆਇਆਂ ਨੂੰ ਕਹਿਣਾ, ਬਾਬਾ ਜੀ ਹੋਰਾਂ ਨੂੰ ਕਹਿਣਾ, ਇਹਨਾਂ ਨੂੰ ਕਿਤੇ ਬੈਠਣ ਨੂੰ ਆਸਣ ਵਿਰਾਜਮਾਨ ਕਰੋ ਜੀ। ਸੋ ਬਾਕੀ ਹੁਣ ਸਟੇਜ ਸੈਕਟਰੀ ਜੀ ਸਾਰਾ ਕੁਝ ਦੱਸਣਗੇ। ਮੈਨੂੰ ਸਿਰਫ 5 ਮਿੰਟ ਇਸ ਕਰਕੇ ਬੋਲਣਾ ਪਿਆ ਤਾਂ ਕਿ, ਆਓ ਜੀ।
ਬਹੁਤ ਬਹੁਤ ਧੰਨਵਾਦ। ਮਿਸ਼ਰੀ ਵਰਗੇ ਬੋਲ, ਇਹ ਸਨ baba mandeep Singh ji ਹੀਰਿਆਂ ਤੋਂ।